ਚੋਰੀ ਕੀਤੇ ਮੋਬਾਈਲ ਵੇਚਣ ਦੀ ਫਿਰਾਕ ਦੇ ਵਿੱਚ ਭ- ਘੁੰਮ ਰਿਹਾ ਨੌਜਵਾਨ ਪੁਲਿਸ ਨੇ ਕੀਤਾ ਕਾਬੂ, ਕਬਜ਼ੇ 'ਚੋਂ ਬਰਾਮਦ ਕੀਤੇ ਦੋ ਮੋਬਾਈਲ, ਮਾਮਲਾ ਦਰਜ ਕਰ ਕੀਤੀ ਜਾ ਰਹੀ ਅਗਲੀ ਕਾਰਵਾਈ। ਚੌਂਕੀ ਸਿਵਲ ਹਸਪਤਾਲ ਦੇ ਇੰਚਾਰਜ ਏਐਸਆਈ ਧਰਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਵਿਅਕਤੀ ਜੋ ਕਿ ਮੋਬਾਈਲ ਚੋਰੀ ਕਰਨ ਦਾ ਆਦੀ ਹੈ, ਚੋਰੀ ਦੇ ਮੋਬਾਈਲ ਲੈ ਕੇ ਦਾਣਾ ਮੰਡੀ ਏਰੀਏ ਦੇ ਵਿੱਚ ਮੋਬਾਈਲ ਵੇਚਣ ਦੀ ਫਿਰਾਕ ਦੇ ਵਿੱਚ ਘੁੰਮ ਰਿਹਾ ਹੈ, ਜਿਸ ਤੇ ਕਾਰਵਾਈ ਕਰਦਿਆਂ ਚੌਂਕੀ ਦੀ ਪੁਲਿਸ ਦੇ ਵੱਲੋਂ ਇਸ ਨੂੰ ਦਾਣਾ ਮੰਡੀ ਤੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਸ ਦੇ ਕਬਜ਼ੇ 'ਚੋਂ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ, ਜੋ ਕਿ ਚੋਰੀ ਦੇ ਹਨ। ਫਿਲਹਾਲ ਇਸ ਤੇ ਮੁਕੱਦਮਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਚੌਂਕੀ ਮੁਖੀ ਦੀ ਹੀ ਜ਼ੁਬਾਨੀ।
ਜੀ ਸਰ, ਕੀ ਮਾਮਲਾ?
ਅ, ਮੇਰਾ ਨਾਮ ਏਐਸਆਈ ਧਰਮ ਸਿੰਘ ਹੈ, ਮੈਂ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡੇ ਲੱਗਿਆ ਹੋਇਆ। ਕੱਲ੍ਹ ਸਾਡੇ ਕੋਲੇ ਇੱਕ ਇਤਲਾਹ ਮਿਲੀ ਸੀ ਵੀ ਕੋਈ ਗੁਰਦੀਪ ਸਿੰਘ ਉਰਫ ਦੀਪ ਪੁੱਤਰ ਲੀਲਾ ਸਿੰਘ ਹੈ, ਭੁੱਚੋ ਕਲਾਂ ਦਾ, ਇੱਥੇ ਗਲੀ ਨੰਬਰ ਦੋ ਨਰੂਨਾ ਰੋਡ ਬਠਿੰਡਾ 'ਤੇ ਰਹਿੰਦਾ ਹੈ, ਜਿਹੜਾ ਦਾਣਾ ਮੰਡੀ 'ਚ ਮੋਬਾਇਲ ਚੋਰੀ ਕਰਕੇ ਲੈ ਜਾਂਦਾ ਅਤੇ ਉਹ ਅੱਜ ਵੀ ਅ, ਜਿਹੜਾ ਹੈਗਾ ਸਮੇਤ ਮੋਬਾਇਲ ਵੇਚਣ ਵਾਸਤੇ ਕਪਾਹ ਮੰਡੀ 'ਚ ਫਿਰਦਾ ਹੈ। ਜਿਹਦੇ 'ਤੇ ਅਸੀਂ ਮੁਕੱਦਮਾ ਨੰਬਰ ਪਚਾਨਵੇਂ ਮਿਤੀ ਚਾਰ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀ ਐਨ ਐਸ ਦਰਜ ਰਜਿਸਟਰ ਕੀਤਾ ਅਤੇ ਦੌਰਾਨੇ ਤਫਤੀਸ਼ ਅਸੀਂ ਜਿਹੜਾ ਹੈਗਾ ਦੋਸ਼ੀ ਗੁਰਦੀਪ ਸਿੰਘ ਉਰਫ ਦੀਪ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕਬਜ਼ੇ ਵਿੱਚੋਂ ਅ, ਦੋ ਮੋਬਾਈਲ ਫੋਨ ਆ, ਜਿਨ੍ਹਾਂ 'ਚ ਇੱਕ ਹੈਗਾ ਮੋਬਾਈਲ ਫੋਨ ਵੀਵੋ ਰੰਗ ਸਕਾਈ ਬਲੂ ਬਿਨਾਂ ਸਿਮ ਕਾਰਡ ਦੇ ਹੈ, ਇੱਕ ਮੋਬਾਈਲ ਫੋਨ ਸੈਮਸੰਗ ਰੰਗ ਕਾਲਾ ਟੱਚ ਫੋਨ ਇਹਨਾਂ ਦੋਨੇ, ਇਹ ਵੀ ਬਿਨਾਂ ਸਿਮ ਕਾਰਡ ਤੋਂ ਬਰਾਮਦ ਹੋਏ ਹੈ ਅਤੇ ਜਿਹਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਪੜਤਾਲ ਕਰਕੇ ਅ, ਜਿਹੜੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਇਸ ਬੰਦੇ ਪਹਿਲਾਂ ਵੀ ਕੋਈ ਪਰਚਾ ਦਰਜ?
ਪਹਿਲਾਂ ਇਹਦੇ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੋਇਆ, ਇਹ ਪਹਿਲਾ ਹੀ ਮੁਕੱਦਮਾ ਇਹਦੇ 'ਤੇ।